o que indra enterprises oasis enterprises ਤੇ district legal service authority ਫਾਦੇਗੜ ਸਾਹਿਬ ਦੇ ਸਹਿਯੋਗ ਨਾਲ ਇਹ ਤਕਰੀਮ ਪੰਜ ਕਿਲੇ ਲੈਂਡ ਹੈਗੀ ਆ ਜਿੱਥੇ ਬੁੱਟੇ ਲਾਂ ਦਾ ਆਗਾਜ਼ ਸ਼ੁਰੂ ਹੋਇਆ ਇਹਦੇ ਵਿੱਚ ਤਾਨੀ ਸਾਹਿਬ ਵੋਇਕ ਸ਼ਰਮਾ ਜੀ ਵਿਰਕ ਸਾਹਿਬ ਸੰਦੀਪ ਕਸ਼ਪ ਜੀ ਦਾ ਸਤ ਵੱਡਾ ਯੋਗਦਾਨ ਹੈਗਾ ਸੰਦੀਪ ਕਸ਼ਪ ਜੀ ਦਾ ਸਤ ਵੱਡਾ ਯੋਗਦਾਨ ਹੈ ਜਿਹੜਾ ਉਹਨਾਂ ਨੇ ਸਾਨੂੰ ਇਸ ਇਸੇ ਮੌਕੇ ਤੇ ਇਨਵਾਈਟ ਕੀਤਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਫਤੇਗੜ ਸਾਹ ਨੂੰ ਵੀ ਇਸ ਮਹਿੰਮ ਨਾਲ ਜੋੜਿਆ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਨਿਊ ਦਿੱਲੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਪੰਜਾਬ ਨੇ ਵੀ ਇੱਕ ਮਹਿੰਮ ਸ਼ੁਰੂ ਕੀਤੀ ਹੈ ਕਿ ਵੋਟੇ ਲਗਾਏ ਜਾਣ ਮੈਂ ਹਰ ਇੱਕ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਵੋਟੇ ਵੀ ਲਗਾਓ ਬਟ ਉਹਨਾਂ ਦੀ ਛੇ ਮਿੰਨਾਂ ਸੰਭਾਲ ਵੀ ਕਰੋ ਕਿਉਂਕਿ ਜਿੱਦਾਂ ਜਿੱਦਾ ਗਰਮੀ ਵੱਧ ਰਹੀ ਆ ਤੁਸੀਂ ਐਸ ਵੀ ਦੇਖਦੇ ਹੋ ਕਿ ਫਤੇਗੜ ਸਾਹ ਚ ਹਲੇ ਤੱਕ ਇੱਕ ਵੀ ਬਾਰਿਸ਼ ਚੰਗੀ ਨਹੀਂ ਪਈ ਉਹ ਇਸੇ ਕਾਰਨ ਆ ਕਿ ਗਲੋਬਲ ਵਾਰਮਿੰਗ ਦੇ ਕਾਰਨ ਟੈਂਪਰੇਚਰ ਉੱਚਾ ਨੀ ਚਾ ਹੋ ਰਿਹਾ ਟੈਂਪਰੇਚਰ ਵੀ ਤੁਸੀਂ ਹੱਥ ਕੀ ਦੇਖਿਆ ਗਿਆ ਕਿ 53 ਡਿਗਰੀ ਤੱਕ ਗਏ ਹੈਗੇ ਸੋ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਮੈਂ ਐਡਵੋਕੇਟ ਸਾਹਿਬ ਤਾਰਨੀ ਸਾਹਿਬ ਇੱਥੇ ਮੌਜੂਦ ਹੈ ਉਹਨਾਂ ਨੂੰ ਵੀ ਰਿਕੁਐਸਟ ਕਰ ਰਿਹਾ ਕਿ ਉਹ ਆਪਣੇ ਵਕੀਲ ਪਾਇ ਚਾਰੇ ਨੂੰ ਕਹਿਣ ਕਿ ਹਰ ਵਕੀਲ ਸਾਹਿਬ ਇੱਕ ਜਾਂ ਦੋ ਬੁੱਟੇ ਤਾਂ ਲਾਣ ਹੀ ਲਾਣ ਤੇ ਬਾਕੀ ਇੱਥੇ ਇੰਡਸਟਰੀ ਦੇ ਵੀ ਲੋਕੀ ਹੈਗੇ ਮੈਂ ਉਹਨਾਂ ਨੂੰ ਵੀ ਇਹ ਰਿਕੁਐਸਟ ਕਰਦਾ ਕਿ ਉਹ ਆਪਣੇ ਵਰਕਰ ਨੂੰ ਆਪਣੀ ਫੈਮਿਲੀ ਮੈਂਬਰਜ਼ ਨੂੰ ਸਾਰਿਆਂ ਨੂੰ ਕਹਿਣ ਕਿ ਘੱਟ ਤੋਂ ਘੱਟ ਇੱਕ ਬੋਟਾ ਤਾਂ ਜ਼ਰੂਰ ਲਾਣ ਤੇ ਉਹਦੀ ਦੇਖਭਾਲ ਸ਼ੁਰੂ ਕਰ। ਇਹ ਜਗਿੰਦਰਾ ਗਰੁੱਪ ਪਰ ਉਸੇਸ ਗਰੁੱਪ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ 11000 ਰੁਪਏ ਲਾਉਣ ਦਾ ਕਰਿਆ ਗਿਆ। ਮੈਂ ਸਮਝਦਾ ਕਿ ਇਹ ਬਹੁਤ ਜ਼ਰੂਰੀ ਹੈਗਾ ਔਰ ਇਹ ਲੋਕਾਂ ਦੇ ਵਿੱਚ ਜਾਗਰੂਕਤਾ ਆਜ ਰਹੀ ਹੈ। ਔਰ ਇਹ ਸਾਰਾ ਕੁਝ ਜਿਹੜਾ ਹੈਗਾ ਲੋਕ ਪ੍ਰਾਈਵੇਟ ਤੌਰ ਤੇ ਕਰ ਰਹੇ ਆ ਔਰ ਜਿਨ੍ਹਾਂ ਦੀ ਜ਼ਿੰਮੇਵਾਰੀ ਹੈਗੀ ਆ ਉਹ ਕਿਤੇ ਨਾ ਕਿਤੇ ਜਿਹੜੇ ਹੈਗੇ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹਨ ਜਿਵੇਂ ਜੰਗਲਾਤ ਵਿਭਾਗ ਦੇ ਦੀ ਗੱਲ ਕਰ ਲਈਏ ਇਸੇ ਤਰੀਕੇ ਦੇ ਨਾਲ ਮੈਂ ਇੱਕ ਹੋਰ ਵੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਉਹ ਸਾਰੇ ਡਿਪਟੀ ਕਮਿਸ਼ਨਰਸ ਨੂੰ ਜਿਹੜੀ ਹੈਗੀ ਆ ਆਰਡਰ ਕਰਨ ਤਾਂ ਕਿ ਪਿਛਲੇ ਟਾਈਮਾਂ ਦੇ ਵਿੱਚ ਜਿੰਨੇ ਕਬੂਟੇ ਇਸ ਉਤਸਵ ਦੇ ਟਾਈਮ ਤੇ ਲੋਕ ਸੜਕਾਂ ਦੇ ਆਲੇ ਦੁਆਲੇ ਲਾਉਂਦੇ ਸੀ ਅੱਜ ਕੱਲ ਦੇਖਿਆ ਹੁਣ ਆ ਸੜਕਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਝੋਂਡ ਜਿਹੜੇ ਮੱਝਾਂ ਦੇ ਚੱਲ ਰਹੇ ਆ ਉਹ ਇਹਨਾਂ ਨੂੰ ਤੋੜ ਦੰਨੇ ਆ ਸੋ ਸਾਡੀ ਕਰੀਆਂ ਵੀ ਐਫਰਟਸ ਦਾ ਤਾਂ ਹੀ ਫਾਇਦਾ ਹੋਊਗਾ ਜੇ ਸਰਕਾਰ ਦਾ ਸਹਿਯੋਗ ਵੀ ਇਹਦੇ ਵਿੱਚ ਨਾਲ ਹੋਊਗਾ ਡਿਸਟ੍ਰਿਕਟ ਹੈੱਡਕੁਆਟਰ ਦਾ ਸਹਿਯੋਗ ਹੈ ਜਿਹੜਾ ਉਹ ਨਾਲ ਹੋਊਗਾ ਮੈਨੂੰ ਲੱਗਦਾ ਕਿ ਅੱਜ ਆਸਾ ਵਾਹੇ ਆ ਸ਼ਾਇਦ ਇਹਨਾਂ ਚੀਜ਼ਾਂ ਦਾ ਫਰਕ ਪਵੇ। ਠੀਕ ਹਾਂਜੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ ਜੋਗਿੰਦਰਾ ਕਾਸਟਿੰਗ ਵੱਲੋਂ ਆਪਣੇ तकरीबन 5 ਕਿੱਲੇ ਦੇ ਵਿੱਚ 11000 ਬੂਟਾ ਲਗਾ ਕੇ ਇਸ ਜਗ੍ਹਾ ਨੂੰ ਸਜਾਇਆ ਜਾ ਰਿਹਾ ਤੇ ਇਸ ਜਗ੍ਹਾ ਤੋਂ ਅੱਜ ਤੋਂ ਆਕਸੀਜਨ ਦਾ ਲੰਗਰ ਤਾਂ ਸ਼ੁਰੂ ਹੋ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਛੀਆਂ ਦੇ ਲਈ ਵੀ ਰਹਿਣ ਬਸੇਰਾ ਬਣੂਗਾ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸ਼੍ਰੀ ਅਰुण ਗੁਪਤਾ ਜੀ ਆਏ ਨੇ ਤੇ ਉਹਨਾਂ ਵੱਲੋਂ ਬੂਟਾ ਲਗਾ ਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਨਾਲ ਸਾਡੇ ਬਾਰ ਦੇ ਪ੍ਰਧਾਨ ਸ਼੍ਰੀ ਅਮਰਦੀਪ ਸਿੰਘ ਧਾਰਨੀ ਜੀ ਤੇ ਨਾਲ ਸਾਡੇ ਇੱਕ ਪੇੜ ਦੇਸ਼ ਕੇ ਨਾਮ ਅਭਿਆਨ ਦੇ ਵਾਈਸ ਪ੍ਰਧਾਨ ਸ਼੍ਰੀ ਰਾਜਵੀਰ ਸਿੰਘ ਗਰੇਵਾਲ ਜੀ ਵੀ ਆਏ ਨੇ ਤੇ ਜੋ ਅੱਜ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੋਗਿੰਦਰਾ ਕਾਸਟਿੰਗ ਵੱਲੋਂ ਸੰਜੇ ਜੀ ਦਾ ਤੇ ਅਸ਼ਵਨੀ ਜੀ ਦਾ ਇਹਨਾਂ ਨੇ ਪਹਿਲਾਂ ਵੀ ਬੂਟੇ ਲਗਵਾਏ ਨੇ ਪਹਿਲੀ ਵਾਰ ਨਹੀਂ ਲਗਵਾ ਰਹੇ ਇਹਨਾਂ ਤੋਂ ਪਹਿਲਾਂ ਵੀ ਇਹਨਾਂ ਨੇ ਤਿੰਨ ਕਿਲੇ ਦੇ ਵਿੱਚ ਬੂਟੇ ਲਗਵਾਏ ਨੇ ਇਹ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜਦੋਂ ਇਹ ਬੂਟੇ ਪੂਰੀ ਤਰ੍ਹਾਂ ਤਿਆਰ ਹੋ ਜਾਣਗੇ ਤਾਂ ਇਹ ਏਰੀਆ ਦਾ ਜਿਹੜਾ ਇਹ ਕਯੂਆਈ ਹੈ 에ਅਰ ਕੁਆਲਿਟੀ ਇੰਡੈਕਸ ਆ ਤੁਸੀਂ ਦੇਖੋਗੇ ਕਿੰਨੀ ਜਲਦੀ ਇੰਪਰੂਵ ਹੋ ਰਿਹਾ ਅੱਜ ਆਪਾਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜੰਗਲ ਲਗਾਉਣ ਦੀ ਲੋੜ ਹੈ ਜੇ ਆਪਾਂ ਕੱਲੇ ਬੂਟੇ ਲਗਾ ਕੇ ਉਹਨਾਂ ਨੂੰ ਛੱਡ ਦੇਵਾਂਗੇ ਬਰਸਾਤ ਤੇ ਫਿਰ ਨਹੀਂ ਪਲਣਗੇ ਆਪਾਂ ਨੂੰ ਇੱਕ ਯੋਜਨਾ ਦੇ ਤਹਿਤ ਇੱਕ ਸਾਲ ਦੋ ਸਾਲ ਪੂਰੀ ਮਿਹਨਤ ਕਰਕੇ ਸਭ ਨੂੰ ਇਕੱਠੇ ਹੋ ਕੇ ਇਹ ਕੰਮ ਕਰਨਾ ਪੈਣਾ ਦੋ ਸਾਲੇ ਕੰਮ ਕਰ ਲਓ ਫੇਰ ਮੁੜ ਕੇ ਫੇਰ ਜਿਹੜੇ ਜਿਹੜੇ ਆਪਾਂ ਕੰਮਾਂ ਦੇ ਵਿੱਚ ਲੱਗੇ ਆ ਉਹ ਕੰਮ ਆ ਫੇਰ ਫੇਰ ਤੋਂ ਕਰਨ ਲੱਜਾਂਗੇ ਮੈਨੂੰ ਹੀ ਲੱਗਦਾ ਦੁਬਾਰਾ ਮੁੜ ਕੇ ਇਹ ਚੀਜ਼ ਦੇਖਣ ਦੀ ਲੋੜ ਪੈਗੀ ਸਾਡੇ ਬਹੁਤ ਹੀ ਸ਼ਕਾਰਿਤ ਇੰਡਸਟਰੀ ਦੀ ਸ਼ਖਸੀਤਾ ਜਗਿੰਦਰਾ ਕਾਸਟਿੰਗ ਆਸੀਸ ਵਾਲੇ ਤੇ ਸਾਡੇ ਬਹੁਤ ਹੀ ਪਿਆਰੇ ਸੰਜੀਤ ਜੀ ਅਸ਼wini ਜੀ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਬਹੁਤ ਵੱਡਾ ਇੱਕ ਬਲਿਹਾਰੀ ਕੁਦਰਤ ਬੱਤਿਆ ਤੇਰਾ ਅੰਤ ਨਾ ਜਾਈ ਲਖਿਆ ਸਤਿਗੁਰੂ ਸੱਚੇ ਪਾਤਸ਼ਾਹ ਦੇ ਆਸ਼ੇ ਦੇ ਅਨੁਸਾਰ ਇਹ ਜੋ ਵਾਤਾਵਰਨ ਸੁਧਾਰ ਦੇ ਵਿੱਚ ਹਜ਼ਾਰਾਂ ਬੂਟੇ ਬਹੁਤ ਬਡੇਰੀ ਵਿੱਚ ਲਗਾਏ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ। ਇੱਕ ਪੜ ਦੇਸ਼ ਕੇ ਨਾਮ ਅਭਿਆਨ ਦੇ ਤਹਿਤ ਇਹਨਾਂ ਨੇ ਸਾਡਾ ਸਹਿਯੋਗ ਵੀ ਲਿਆ ਤੇ ਬਹੁਤ ਹੀ ਮਾਰਕੇ ਵਾਲੀ ਗੱਲ ਆ। ਮੈਂ ਇਹਨਾਂ ਸਾਰੇ ਜਿਨ੍ਹਾਂ ਨੇ ਇਹ ਉਦਮ ਕੀਤਾ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਹੋਰ ਸੰਗਤ ਨੂੰ ਵੀ ਬੇਨਤੀ ਕਰਦਾ ਇਸ ਤਰ੍ਹਾਂ ਦੇ ਉਦਮ ਵੱਧ ਵੱਧ ਕਿਤੇ। ਧੰਨਵਾਦ।